ਤਾ ਇੱਕ ਬੜੀ ਹੀ ਮੰਦ ਭਾਗੀ ਖਬਰ ਸਾਹਮਣੇ ਆਈ ਹੈ ਜਿੱਥੇ ਕਿ ਇੱਕ ਨੌਜਵਾਨ ਦੀ ਹਿਮਕੁੰਡ ਦੀ ਯਾਤਰਾ ਦੌਰਾਨ ਮੌਤ ਹੋ ਗਈ ਹੈ ਦੱਸਿਆ ਜਾ ਰਿਹਾ ਹੈ ਕਿ ਰੇਲਿੰਗ ਤੋਂ ਤਿਲਕਣ ਦੇ ਨਾਲ 300 ਫੁੱਟ ਡੂੰਗੀ ਖਾਈ ਦੇ ਵਿੱਚ ਨੌਜਵਾਨ ਡਿੱਗ ਜਾਂਦਾ ਹੈ ਜਿਸ ਤੋਂ ਬਾਅਦ ਉਸ ਦੀ ਮੌਤ ਹੋ ਜਾਂਦੀ ਹੈ ਤਾਂ ਬੜੀ ਹੀ ਦੁਖਦਾਈ ਬੜੀ ਹੀ ਦਰਦਨਾਕ ਕਿ ਘਟਨਾ ਜਿਹੜੀ ਹੈ ਉਹ ਵਾਪਰੀ ਹੈ ਤਾਂ ਦੱਸਿਆ ਜਾ ਰਿਹਾ ਹੈ ਕਿ ਅੰਮ੍ਰਿਤਸਰ ਦਾ ਰਹਿਣ ਵਾਲਾ ਸੀਗਾ ਮ੍ਰਿਤਕ ਨੌਜਵਾਨ ਅੰਮ੍ਰਿਤਸਰ ਦੇ ਇੱਕ ਪਿੰਡ ਦਾ ਦੱਸਿਆ ਜਾ ਰਿਹਾ ਹੈ ਅੰਮ੍ਰਿਤਸਰ ਪਿੰਡ ਦਾਇਕਾ ਦੱਸਿਆ ਜਾ ਰਿਹਾ ਹੈ ਪਿੰਡ ਕਨਪੁਰ ਕਾਲੇ ਦੇ ਨਾਲ ਸੰਬੰਧਿਤ ਇੱਕ ਨੌਜਵਾਨ ਸੀਗਾ ਜੜਾ ਕਿ 18 ਸਾਲਾ ਗੁਰਪ੍ਰੀਤ ਸਿੰਘ ਸੀਗਾ ਜੜਾ ਕਿ ਹਿਮਕੁੰਟ ਸਾਹਿਬ ਯਾਤਰਾ ਦੌਰਾਨ ਉਸਦੀ ਮੌਤ ਹੋਈ ਹੈ ਗੁਰਪ੍ਰੀਤ ਸਿੰਘ ਜੋ ਕਿ ਗ੍ਰੰਤੀ ਸਿੰਘ ਦਾ ਪੁੱਤਰ ਸੀਗਾ ਆਪਣੇ ਨਾਨਕੇ ਪਰਿਵਾਰ ਦੇ ਨਾਲ ਹੇਮਕੁੰਟ ਸਾਹਿਬ ਦਰਸ਼ਨ ਦੇ ਲਈ ਗਿਆ ਸੀ ਯਾਤਰਾ ਦੇ ਦੌਰਾਨ ਰਸਤੇ ਵਿੱਚ ਹੀ ਰੇਲਿੰਗ ਤੋਂ ਤਿਲਕਣ ਦੇ ਨਾਲ ਉਹ 300 ਫੁੱਟ ਡੂੰਗੀ ਖਾੜ ਦੇ ਵਿੱਚ ਡਿੱਗ ਗਿਆ ਜਿਸ ਕਾਰਨ ਉਸ ਦੀ ਮੌਕੇ ਤੇ ਹੀ ਮੌਤ ਹੋ ਗਈ ਇਸ ਅਚਾਨਕ ਖਾਦਸੇ ਕਾਰਨ ਪੂਰੇ ਪਰਿਵਾਰ ਚਕੰਦ ਦਾ ਮਾਹੌਲ ਹੈ ਪਿੰਡ ਵਿੱਚ ਸੋਗ ਦੀ ਲਹਿਰ ਛਾ ਗਈ ਹੈ ਗੁਰਪ੍ਰੀਤ ਸਿੰਘ ਆਪਣੇ ਪਰਿਵਾਰ ਅਤੇ ਇਲਾਕੇ ਦੇ ਵਿੱਚ ਹਰਮਨ ਪਿਆਰਾ ਸੀ ਉਹ ਆਪਣੇ ਨਰਮ ਸੁਭਾਅ ਧਾਰਮਿਕ ਚਿੱਤ ਅਤੇ ਵਿਦਿਆ ਵਿੱਚ ਰੁਚੀ ਰੱਖਣ ਕਾਰਨ ਸਕੂਲ ਅਧਿਆਪਕਾਂ ਅਤੇ ਦੋਸਤਾਂ ਵਿੱਚ ਵੀ ਕਾਫੀ ਪਸੰਦ ਕੀਤਾ ਜਾਂਦਾ ਸੀ। ਪਿੜਤ ਪਰਿਵਾਰ ਨੇ ਗਹਿਰੇ ਦੁੱਖ ਭਰੇ ਮਨ ਦੇ ਨਾਲ ਦੱਸਿਆ ਕਿ ਸਾਡਾ ਪੁੱਤਰ ਗੁਰੂ ਘਰ ਦੇ ਦਰਸ਼ਨ ਕਰਨ ਗਿਆ ਸੀ ਪਰ ਉਸਦੀ ਕਦੇ ਵਾਪਸੀ ਨਹੀਂ ਹੋਈ। ਇਹ ਸਾਡੀ ਜ਼ਿੰਦਗੀ ਦੀ ਸਭ ਤੋਂ ਵੱਡੀ ਹਨ੍ਹੂਣੀ ਹੈ। ਸਕੂਲ ਦੇ ਅਧਿਆਪਕਾਂ ਨੇ ਵੀ ਦੁੱਖ ਪ੍ਰਗਟ ਕਰਦੇ ਹੋਏ ਕਿਹਾ ਕਿ ਗੁਰਪ੍ਰੀਤ ਇੱਕ ਬਹੁਤ ਹੀ ਸੰਘਰਸ਼ੀਲ ਅਤੇ ਵਿਦਿਆਰਥੀ ਸੀਗਾ ਉਸ ਦੀ ਕਮੀ ਸਦਾ ਸਾਨੂੰ ਮਹਿਸੂਸ ਰਹੇਗੀ ਇਹ ਹਾਦਸਾ ਨਾ ਕੇਵਲ ਪਰਿਵਾਰ ਦੇ ਲਈ ਸਗੋਂ ਪੂਰੇ ਪਿੰਡ ਦੇ ਲਈ ਇੱਕ ਘਾਟ ਹੈ ਉਧਰ ਪਰਿਵਾਰ ਨੇ ਸਰਕਾਰ ਤੋਂ ਪ੍ਰਸ਼ਾਸਨ ਤੋਂ ਮੰਗ ਕੀਤੀ ਕਿ ਹਿਮਪੁਂਡ ਸਾਹਿਬ ਜਾਣ ਵਾਲੇ ਰਸਤੇ ਤੇ ਸੁਰੱਖਿਆ ਤੇ ਪ੍ਰਬੰਧ ਹੋਰ ਬਿਹਤਰ ਕੀਤੇ ਜਾਣ ਤਾਂ ਜੋ ਜਿਹੜਾ ਹਾਦਸਾ ਤੋਂ ਭਵਿੱਖ ਵਿੱਚ ਬਚਾ ਜਾ ਸਕੇ ਵਰਕ ਬਹੁਤ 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 ਬ ਨਾ ਪੜਾ ਫਿਰ ਨਾ ਮੈਂ ਨਾ ਜੀ ਹਾਂ ਜੀ ਅਮਨਦੀਪ ਸਿੰਘ ਹੈਗਾ ਜੀ ਮੈਂ ਘਟਨਾ ਜੀ ਆਪਣੇ ਨਾਨਕੇ ਪਰਿਵਾਰ ਦੇ ਨਾਲ ਹਿਮਕੁੰਡ ਸਾਹਿਬ ਗਏ ਸੀ ਜੀ ਤੇ ਇਹ ਕਦੋਂ ਆਪਣਾ ਗੋਬਿੰਦ ਘਾੜ ਤੋਂ ਗਾੜੀ ਜਾਣ ਲੱਗੇ ਨੇ ਤੇ ਨਾ ਰੇਲਿੰਗ ਹੁੰਦੀ ਉੱਥੋਂ ਕਿਤੇ ਪੈਰ ਤਿਲਕ ਗਿਆ ਤੇ 300 ਫੁੱਟ ਡੂੰਘੀ ਖਾਈ ਸੀ ਕਿਤੇ ਵਿੱਚ ਜੜ ਡਿੱਗੇ ਜੀ ਇਹ ਕਿਹੜੇ ਦਾ ਪੁੱਤ ਆਇਆ ਇਹਨਾਂ ਦਾ ਗੁਰਪ੍ਰੀਤ ਸਿੰਘ ਜੀ 18-19 ਸਾਲ ਜੀ ਇਹਦਾ ਕੀ ਕੰਮ ਕਰਦੇ ਨੇ ਇਹ ਪਿਤਾ ਇਹਨਾਂ ਦੇ ਗ੍ਰੰਥੀ ਆ ਜੀ ਤੇ ਬੇਟਾ ਜੀ ਸਟੱਡੀ ਕਰ ਰਿਹਾ ਸੀ ਜੀ ਕਿੰਨੇ ਭੈਣਾਂ ਦਾ ਪੁੱਤ ਇਹ ਇੱਕ ਭੈਣ ਤੇ ਇੱਕ ਇਹ ਆਪ ਹੀ ਆ ਜੀ ਦੋ ਹੀ ਬੱਚੇ ਆ ਜੀ ਉਹਨਾਂ ਦੇ ਹਾਂਜੀ ਇੱਥੇ ਪਰਿਵਾਰ ਨੂੰ ਕਿੰਦਾ ਬਲ ਲੱਗਾ ਘਟਾ ਇਨਾਂ ਦੇ ਆਪਣੇ ਨਾਨਕੇ ਪਰਿਵਾਰ ਨਾਲ ਗਿਆ ਸੀ ਜੀ ਉਹਨਾਂ ਦੀ ਕਾਲ ਆਈ ਜੀ ਇੱਦਾਂ ਇੱਦਾਂ ਮਿਸ ਹੈਪਡਿੰਗ ਹੋ ਗਈ ਆ ਜੀ ਕਿੰਨੀ ਤੁਸੀਂ ਫਾਟੀ ਜਿੱਤ ਵੱਡਾ ਹੈ ਇਹ 300 ਫੁੱਟ ਜੀ ਹਾਂਜੀ ਹਾਂਜੀ ਮੌਕੇ ਤੇ ਡੈਥ ਹੋ ਗਈ ਜੀ ਪ੍ਰਗਟ ਸਿੰਘ ਕੀ ਲੱਗਦਾ ਤੁਸੀਂ ਮੈਂ ਬੱਚੇ ਦਾ ਮਾਮਾ ਲੱਗਦਾ ਠੀਕ ਹੈ ਤੁਸੀਂ ਨਾਲ ਸੀ ਹੋਈ ਥੋੜਾ ਜਿਹਾ ਅੱਗੇ ਸੀ ਬੇਟਾ ਮੇਰਾ ਨਾਲ ਸੀ ਨਾਲ ਚਾਰ ਜਣੇ ਇਹਦੇ ਨਾਲ ਚਾਰ ਪੰਜ ਜਣੇ ਆਕੇ ਸੀ ਕਦੋਂ ਨੇ ਕੇਸ ਜਾਤਰਾ ਏਗੇ ਅਸੀਂ ਇੱਥੇ ਸ਼ੁੱਕਰਵਾਰ ਤੇ ਮੁੜ ਕੇ ਉੱਥੇ ਰਿਸ਼ੀਕੇਸ਼ ਇੱਕ ਰਾਤ ਉੱਥੋਂ ਫਿਰ ਅਗਲੇ ਦਿਨ ਰਵਾਨਾ ਉੱਥੇ ਕੀਤਾ ਆਪਣਾ ਗੋਬਿੰਦ ਘਾਟ ਗੋਬਿੰਦ ਘਾਟ ਤੋਂ ਫਿਰ ਐਤਵਾਰ ਅਸੀਂ ਉੱਥੇ ਅੱਗੋਂ ਚਲੇ ਸਗੋਂ ਬੱਚੇ ਕਹਿੰਦੇ ਵੀ ਅਸੀਂ ਪੈਦਲ ਹੀ ਥੱਲੇ ਜਾਣਾ ਵਾ ਤੇ 5-6 ਕਿਲੋਮੀਟਰ ਗੱਡੀ ਜਾਂਦੀ ਅਸੀਂ ਗੱਡੀ ਦੇ ਵਿੱਚ ਚੜੇ ਗਏ ਵੀ ਥੱਲੇ ਕੱਟਨੇ ਆ ਰਸਤਾ ਥੋੜਾ ਯਾ ਉਹ ਜਾ ਕੇ ਤੇ ਇਹ ਸਾਨੂੰ ਰਸਤੇ ਵਿੱਚ ਮਿਲੇ ਆ ਕਹਿੰਦੇ ਵੀ ਅਸੀਂ ਆਉਣ ਦੇ ਮਗਰ ਮੈਂ ਸੋ ਠੀਕ ਆ ਤੇ ਉਹ 라 ਵਧੀਆ ਕੋਈ ਗੱਲ ਨਹੀਂ ਉਹ ਮੁੜ ਕੇ ਮੇਰਾ ਇੱਕ ਦੋਸਤ ਹੁੰਦਾ ਉਹਨੇ ਫਿਰ ਐਬੂਲੈਂਸ ਦੇ ਵਿੱਚ ਵੀ ਨਹੀਂ ਲੈ ਕੇ ਆਇਆ ਕਿ ਇਹ ਦਾ ਪਹਿਲ ਸਾਡੇ 10:30 ਵਜੇ ਦੀ ਦਾ 10:30 ਵਜੇ ਦੇ ਕਰੀਬ ਠੀਕ ਹੈ ਕਿਸ ਤਰ੍ਹਾਂ ਵਾਪਸੀ ਕਰਨਾ ਲੱਗਾ ਕੋਈ ਪੈਰ ਹੀ ਫਿਸਲ ਗਿਆ ਜਦੋਂ ਜਾਂਦੇ ਜਾਂਦੇ ਪੈਰ ਫਿਸਲ ਗਿਆ ਬੱਚੇ ਨੇ ਇੱਕ ਨੇ ਮੁੰਡੇ ਨੇ ਪੈਰ ਇਹਦਾ ਪਕੜਿਆ ਵੀ ਆ ਪਰ ਉਹ ਫਿਰ ਵੀ ਸੰਭਲਿਆ ਨਹੀਂ ਗਿਆ ਗ੍ਰਿਲ ਹੈਗੀ ਨਹੀਂ ਸੀ ਉੱਥੇ ਮੁੜ ਕੇ ਉਹ ਚੇ ਮੁੜ ਕੇ ਰੈਸਕਿਊ ਵਾਲੇ ਆ ਗਏ ਉਹਨਾਂ ਨੇ ਫਿਰ ਉਹਦੀ ਬੋਡੀ ਜਿਹੜੀ ਬਾਹਰ ਕੱਢੀ ਫਿਰ ਉਹ 70 ਕੋ ਫੁੱਟ ਮੀਟਰ ਵਾਲੋ ਇੰਨੀ ਕਹ ਕੇ ਕਰਵਾਕ ਦੀ ਗੱਲ ਕਰੀਏ ਕੋਮਪੂਨ ਮੈਂਬਰ ਕਰਵਾ ਕੇ ਆ ਗਏ ਗੁਰਪ੍ਰੀਤ ਉਹ ਨਹੀਂ ਗੁਰਪ੍ਰੀਤ ਉਹਦੇ ਫਾਦਰ ਆ ਮਦਰ ਆ ਗੁਰਪ੍ਰੀਤ ਤੇ ਸਿਸਟਰ ਉਹਦੀ ਗੁਰਪ੍ਰੀਤ ਦਾ ਨਾਮ ਹੈ ਹਾਂਜੀ ਮੇਰਾ ਨਾਮ ਰਾਜਵੀਰ ਕੌਰ ਗਰੇਵਾਲ ਟੀਚਰ ਖਾਲਸਾ ਕੋਲੇ ਇੰਟਰਨੈਸ਼ਨਲ ਪਬਲਿਕ ਸਕੂਲ ਜੋ ਅੱਜ ਪੜਣਾ ਵਾਪਰਿਆ ਇਹ ਬਹੁਤ ਹੀ ਦੁੱਖਦਾਈ ਆ ਅਕੈ ਤੇ ਅਸਹਿ ਆ ਗੁਰਪ੍ਰੀਤ ਸਿੰਘ ਪੁੱਤਰ ਸਰਦਾਰ ਹਰਦੀਪ ਸਿੰਘ ਜੋ ਕਿ ਸਾਡੇ ਸਕੂਲ ਦਾ ਹੋਣਹਾਰ ਵਿਦਿਆਰਥੀ ਕਮਰਸ ਦਾ ਬਹੁਤ ਹੀ ਆਗਿਆਕਾਰੀ ਬੱਚਾ ਮੇਰੇ ਕੋਲ ਸ਼ਬਦ ਨਹੀਂ ਇਸ ਟਾਈਮ ਕਹਿਣ ਲਈ ਅਰਦਾਸ ਇੰਨੀ ਸੋਹਣੀ ਕਰਦਾ ਕੀਰਤਨ ਇੰਨਾ ਸੋਹਣਾ ਕਰਦਾ ਤਬਲਾ ਇੰਨਾ ਵਧੀਆ ਪਲੇ ਕਰਦਾ ਸੀ ਬਹੁਤ ਹੀ ਪਰਿਵਾਰ ਨੂੰ ਘਾਟਾ ਪਿਆ ਆ ਮੇਰੇ ਕੋਲ ਸ਼ਬਦ ਨਹੀਂ ਆ ਮੈਡਮ ਕੁਲਜੀਤ ਨੇ ਇਹਨਾਂ ਨੇ ਉਸ ਬੱਚੇ ਦੀ ਇੱਥੇ ਸਾਡੇ ਸਕੂਲ ਅਡਮਿਸ਼ਨ ਕਰਾਈ ਸੀ ਮੈਂ ਪਰਮਾਤਮਾ ਅੱਗੇ ਇਹ ਅਰਦਾਸ ਕਰਦੀ ਆ ਵਿਛੜੀ ਆਤਮਾ ਨੂੰ ਆਪਣੇ ਚਰਨਾਂ 'ਚ ਨਿਵਾਸ ਬਖਸ਼ੇ ਇਸ ਸਮੇਂ ਮੇਰੇ ਕੋਲ ਸ਼ਬਦ ਨਹੀਂ ਜੋ ਮੈਂ ਕਹਿ ਸਕਾਂ ਪਰਿਵਾਰ ਚ ਜੀ ਗੁਰਪ੍ਰੀਤ ਸਿੰਘ ਦੇ ਫਾਦਰ ਦਾਦੀ ਮਾਂ ਉਹਦੀ ਛੋਟੀ ਭੈਣ ਐ ਮਦਰ ਐ ਗੁਰਪ੍ਰੀਤ ਦੀ 18 ਸਾਲ ਉਮਰ ਸੀ ਇਸ ਉਮਰ ਦੇ ਵਿੱਚ ਮਾਂ ਪਿਓ ਦਾ ਲੱਕ ਟੁੱਟ ਜਾਂਦਾ ਜਦੋਂ ਜਵਾਨੀ ਦੀ ਉਮਰ ਦੇ ਵਿੱਚ ਹਰ ਇੱਕ ਨੇ ਆਪਣੇ ਸੁਪਨੇ ਸਜਾਏ ਹੁੰਦੇ ਨੇ ਤੁਸੀਂ ਵੀ ਜਾਣਦੇ ਹੋ ਇੰਨਾ ਆਗਿਆਕਾਰੀ ਬੱਚਾ ਜੋ ਪਤਾ ਲੱਗਾ ਕਿ ਹਿਮਕੁੰਡ ਸਾਹਿਬ ਹੀ ਗਿਆ ਉੱਥੇ ਜਾ ਕੇ ਕੋਈ ਰੇਲਿੰਗ ਨੂੰ ਪਕੜਿਆ ਉਹ ਨਹੀਂ ਸੀ ਮਜ਼ਬੂਤ ਤੇ 350 ਫੁੱਟ ਦੀ ਖਾਈ ਦੇ ਵਿੱਚ ਡਿੱਗ ਕੇ ਜਿਹੜਾ ਆ ਸਾਨੂੰ ਸਦਾ ਲਈ ਅਲਵਿਦਾ ਕਹਿ ਗਿਆ ਬਹੁਤ ਹੀ ਦੁਖਦਈ ਆ ਇਸ ਦੁੱਖ ਦੇ ਪਾਣੀ ਦੇ ਵਿੱਚ ਅਸੀਂ ਹੋਰ ਤੇ ਕੁਝ ਨਹੀਂ ਕਰ ਸਕਦੇ ਸ਼ਰੀਕ ਹੋ ਕੇ ਦੁੱਖੀ ਬਣ ਜਾ ਸਕਦੇ ਕਹਿੰਦੇ ਸੁੱਖ ਵੇਲੇ ਨਾ ਜਰੂਰ ਦੁੱਖ ਵੇਲੇ ਜਿਹੜਾ ਆ ਸਾਨੂੰ ਹਾਜ਼ਰ ਹੋਣਾ ਚਾਹੀਦਾ ਆ ਉਸ ਪਰਮਾਤਮਾ ਅਗੇ ਇਹ ਅਰਦਾਸ ਆ ਕਿ ਵਿਛੜੀ ਆਤਮਾ ਨੂੰ ਆਪਣੇ ਚਰਨਾਂ ਚ ਨਿਵਾਸ ਬਖਸ਼ੇ ਪਰਮਾਤਮਾ ਨੂੰ ਪਾਣਾ ਮੰਨਣ ਦਾ ਬਲ ਬਖਸ਼ੇ ਪ੍ਰਿੰਸੀਪਲ ਮੈਡਮ ਨਿਰਮਲਜੀਤ ਗਿੱਲ ਵੱਲੋਂ ਸਵੇਰੇ ਵੀ ਮਾਰਨਿੰਗ ਅਸੈਂਬਲੀ ਦੇ ਵਿੱਚ ਅਰਦਾਸ ਕੀਤੀ ਗਈ 2 ਮਿੰਟ ਦਾ ਮੋਨ ਤੇ ਅਸੀਂ ਸਾਰਾ ਸਟਾਫ ਮੈਡਮ ਮੰਦੀਪ ਮਿਊਜ਼ਿਕ ਆਏ ਨੇ ਅੰਚਲੇ ਆਏ ਨੇ ਉਹਨਾਂ ਦੇ ਕਲਾਸ ਇਨਚਾਰਜ ਨੇ ਮੈਡਮ ਸ਼ਰੂਤੀ ਸ੍ਰੀਨ ਮੈਡਮ ਕਲਜੀਤ कौर ਸਾਰਾ ਸਟਾਫ ਇੱਥੇ ਹਾਜ਼ਰ ਹੈ